ਪੰਗੇ ਲਵਾਈ ਪੇੜ ਹੈ। ਲਓ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਬਲੌਗ ਦੇ ਵਿੱਚ। ਅੱਜ ਸੁਬਾਹ ਦਾ ਟਾਈਮ ਬਲੌਗ ਬਣਾਉਣ ਲੱਗੇ ਆ। ਜਿਹੜੇ ਜਿਹੜੇ ਜਾਨਵਰ ਖੜੇ ਤੁਹਾਨੂੰ ਉਹ ਦਿਖਾ ਦਿੰਦੇ ਆ। ਖਾਲੀ ਗੱਭਣ ਸਾਰੇ ਦਿਖਾਵਾਂਗੇ ਤੇ ਤਰੀਕ ਅੱਜ ਹੋ ਗਈ ਤਿੰਨ ਜੁਲਾਈ ਦੋ ਹਜ਼ਾਰ ਪੱਚੀ। ਤੇ ਮਿੱਤਰੋ, ਜ਼ਿਆਦਾ ਘੋੜੀਆਂ ਆਪਣੇ ਕੋਲ ਖੜੀਆਂ ਗੱਭਣ ਤੇ ਜਿਹੜੀਆਂ ਖਾਲੀ ਆ ਉਹ ਤਕਰੀਬਨ ਮੀਟ ਹੋਈਆਂ ਹੋਈਆਂ, ਤੇ ਬੱਚੇ ਵੀ ਖੜੇ ਆ, ਵਛੇਰੇ ਵਛੇਰੀਆਂ ਸਾਰੇ ਤਰ੍ਹਾਂ ਦੇ ਜਾਨਵਰ ਖੜੇ ਆ। ਕੱਲੇ ਕੱਲੇ ਦੀ ਡਿਟੇਲ ਦਵਾਂ, ਬਸ ਵੀਡੀਓ ਪ੍ਰੋਪਰ ਪੂਰੀ ਦੇਖ ਲਓ ਤਾਂ ਕਿ ਜਿਹੜੀ ਤੁਹਾਨੂੰ ਪੂਰੀ ਜਾਣਕਾਰੀ ਉਹ ਮਿਲ ਜੇ, ਹਨਾ। ਇੰਨੇ ਕੁ ਜਾਨਵਰ ਆਪਣੇ ਫਾਰਮ ਤੇ ਉਪਲਬਧ ਨੇ। ਹੁਣ ਆਪਾਂ ਹੋ ਜੀ ਇੱਧਰ ਸ਼ੁਰੂ। ਸਭ ਤੋਂ ਪਹਿਲਾਂ ਮੱਝੂ ਕੇ ਲੈਣ ਦਾ ਵਛੇਰਾ, ਪੰਜਾਬ ਨਸਲ ਆਪਣੀ ਆਪਦੀ ਨਸਲ ਆ। ਤੇ ਮਿੱਤਰੋ, ਜੇ ਵੀਡੀਓ ਪਸੰਦ ਆਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲੋਕਾਂ ਨੂੰ। ਕੰਡੀਸ਼ਨ ਦੇਖੋ ਕਿੰਨੀ ਚੰਗੀ, ਧੌਣ ਪਤਲੀ, ਕੁੰਡੀ ਵਾਲਾ ਕੰਨ, ਨੀਲਾ ਬੱਚਾ, ਸੂਬੇਦਾਰ ਦਾ ਬਾਈ ਆ ਬੱਚਾ। ਉਸ ਤੋਂ ਅੱਗੇ ਆ ਆ ਗਿਆ ਬੱਚਾ ਚਾਰ ਕੁ ਮਹੀਨਿਆਂ ਦਾ ਨਾਗਰੇਲੀ ਘੋੜੇ ਦਾ। ਖੜਨੀ ਖੁੜਨੀ ਬੱਚੇ ਦੀ ਬਹੁਤ ਕਮਾਲ ਆ, ਮੱਥੇ ਫੁੱਲ ਆ। ਦੇਖੋ ਕੰਨ ਕੰਡੀਸ਼ਨ ਕਿੰਨੀ ਚੰਗੀ ਲੱਗੀ ਹੋਈ। ਚਾਰ ਕੁ ਮਹੀਨੇ ਦੇ, ਇਹ ਵੀ ਲੱਖੋਂ ਥੱਲੇ ਬਣ ਜੂ। ਤੇ ਆਹ ਨਾਲ ਦਾ ਬੱਚਾ ਵੀ ਲੱਖੋਂ ਥੱਲੇ ਵਾਲਾ, ਪੰਜ ਕਲਿਆਣ ਵਛੇਰਾ ਆਪਣੇ ਵਾਲੇ ਡਾਇਮੰਡ ਦਾ, ਤੇ ਨੁਕਰਾ ਵਛੇਰਾ ਸਪੌਟਲੈਸ ਸੀ ਨੂਰੇ ਬਾਕਰਪੁਰ ਵਾਲੇ ਦਾ। ਦੇਖ ਲਓ ਦੋਸਤੋ, ਜਿਹੜਾ ਜਿਹੜਾ ਵੀ ਜਾਨਵਰ ਪਸੰਦ ਆਇਆ ਤੁਸੀਂ ਹਨਾ ਮੰਨ ਲਓ ਸਕਰੀਨਸ਼ਾਟ ਭੇਜ ਦਿਓ। ਤੇ ਆਹ ਹੋ ਗਿਆ ਮਿੱਤਰੋ ਚਾਰ ਵਛੇਰੇ ਤੇ ਇਹ ਚਾਰ ਵਛੇਰੀਆਂ, ਅੱਠ ਜਾਨਵਰ ਛੋਟੇ ਆਪਣੇ ਕੋਲ। ਆਹ ਨੂਰੇ ਦੀ ਬਾਕਰਪੁਰ ਵਾਲੇ ਦੀ ਵਛੇਰੀ ਆ ਮਿੱਤਰੋ, ਤੇ ਇਹ ਆਪਣੇ ਵਾਲੇ ਡਾਇਮੰਡ ਦੀ ਚੰਬੀ ਵਛੇਰੀ ਹੈ ਜੀ। ਸਾਰੇ ਪੈਰ ਚਿੱਟੇ, ਇਹਦਾ ਕੰਨ ਕੁੰਨ ਦੇਖੋ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ, ਜਮਾਂ ਹੀ ਨਿੱਕੇ ਕੰਨ ਆ, ਅੱਧੀ ਕੁੰਡੀ ਦੇਖੋ ਮੋੜ ਕੇ ਚੈੱਕ ਕਰ ਲਿਓ। ਤੇ ਇਹ ਮਾਰਵਾੜੀ ਵਛੇਰੀ ਹੈ ਜੀ, ਇੱਕ ਪੈਰ ਚਿੱਟਾ, ਮੱਥੇ ਫੁੱਲ, ਤੇ ਇਹਦੇ ਦੋ ਪੈਰ ਚਿੱਟੇ, ਮੱਥੇ ਪਟਾ, ਕੁੰਡੀ ਵਾਲਾ ਕੰਨ। ਇਹ ਵੀ ਬੱਚੀ ਚਾਰ ਕੁ ਮਹੀਨਿਆਂ ਦੀ ਆ। ਪਟਾ ਪੁਟਾ ਦੇਖੋ ਕਿੰਨਾ ਸੋਹਣਾ, ਕੰਨ ਨਾਲ ਕੰਨ ਜੋੜ ਜਾਂਦੀ ਦੋਸਤੋ। ਇਹਦੀ ਮਾਂ ਵੀ ਆਪਣੇ ਕੋਲੇ ਸੇਲ ਕਰਤੀ ਆਪਾਂ, ਵੱਡੀ ਘੋੜੀ ਜਿਹੜੀ ਬਾਹਲੀ ਬਰੀਕ ਸੀ ਉਹ ਇਹਦੀ ਮਾਂ ਸੀ। ਤੇ ਆਹ ਮਊਗਾ ਘੋੜੀ, ਮੱਥੇ ਪਟਾ, ਦੋ ਪੈਰ ਚਿੱਟੇ, ਸੱਠ ਕੁ ਇੰਚ ਹਾਈਟ ਦੀ ਹੈ, ਲੈਂਥ ਲੁੰਥ ਸੋਹਣੀ ਹੈ ਜੀ। ਇਹ ਆਪਣੇ ਜੈਰਾਜ ਤੋਂ ਮੀਟ। ਆਹ ਵਛੇਰੀ ਸੇਲ ਹੋਈ ਹੈ। ਇਹ ਮੱਝੂ ਕੇ ਲੈਣ ਦੀ ਵਛੇਰੀ ਹੈ ਜੀ, ਤਿੰਨ ਕੁ ਸਾਲ ਉਮਰ ਹੈ ਇਹਦੀ ਤੇ ਚੰਗੀ ਆ। ਇਹ ਵੀ ਮੰਨ ਲਓ ਮੀਟ ਹੋਈ ਹੋਈ ਆ, ਖਾਲੀ ਗੱਭਣ ਤੁਹਾਡੇ ਕਰਮਾਂ ਦੀ ਹੋਣੀ ਦੋਸਤੋ, ਅੰਦਰ ਦੀ ਆਪਣੀ ਗਰੰਟੀ। ਤੇ ਹੁਣ ਜ਼ਿਆਦਾ ਘੋੜੀਆਂ ਇੱਧਰ ਗੱਭਣ ਹੀ ਖੜੀਆਂ। ਇਹ ਇਕਾਹਠ ਇੰਚ ਦੀ ਅਬਲਕ ਘੋੜੀ ਆਪਣੇ ਵਾਲੀ ਜੈਰਾਜ ਤੋਂ ਗੱਭਣ, ਚੈੱਕ ਪਾਸ ਹੈ ਜੀ। ਤੋਰੇ ਤਾਰੇ ਦੀ ਬਹੁਤ ਜ਼ਿਆਦਾ ਚੰਗੀ ਹੈ, ਕੰਨ ਕੁੰਨ ਬਹੁਤ ਸੋਹਣਾ। ਇਹ ਕਾਲੀ ਘੋੜੀ ਗੁਰਦਿੱਤ ਤੋਂ ਗੱਭਣ ਹੈ ਜੀ, ਚੈੱਕ ਪਾਸ ਆ। ਇਹ ਲੱਖੋਂ ਥੱਲੇ ਬਣ ਜੂ ਘੋੜੀ ਥੋੜਾ ਜਿਹਾ। ਇਹ ਨੁਕਰੀ ਵਛੇਰੀ, ਤਿੰਨ ਸਾਲ ਉਮਰ ਹੈ ਇਹਦੀ, ਤੇ ਮਗਰ ਪਹਿਲੇ ਸੂਏ ਨੁਕਰੀ ਵਛੇਰੀ ਸੀ, ਹੁਣ ਆਪਣੇ ਵਾਲੇ ਬਾਜ ਤੋਂ ਮੀਟ ਹੋਈ ਨੂੰ ਵੀਹ ਬਾਈ ਦਿਨ ਹੋ ਗਏ। ਇਹ ਖਾਲੀ ਹੈ ਘੋੜੀ, ਇਕਾਹਠ ਇੰਚ, ਦੋ ਪੈਰ ਚਿੱਟੇ, ਮੱਥੇ ਪਟੇ ਦੀ। ਇਹ ਬਹੁਤ ਵੱਡੀ ਘੋੜੀ ਆ, ਹੈਵੀ ਬਾਡੀ ਦੀ ਆ। ਤੇ ਹੁਣ ਦੋਸਤੋ ਆਹ ਘੋੜੀਆਂ ਚੈੱਕ ਕਰ ਲਓ। ਆਹ ਚੰਬੀ ਘੋੜੀ ਪਵਨ ਤੋਂ ਗੱਭਣ, ਡੇਢ ਮਹੀਨੇ ਤੋਂ ਉੱਤੇ ਗੱਭਣ ਹੋ ਗਈ। ਤੇ ਦੋ ਨੰਬਰ ਵਾਲੀ ਇਕਾਹਠ ਇੰਚ ਦੀ ਆ, ਦੋਨੇ ਘੋੜੀਆਂ ਇਕਾਹਠ ਇਕਾਹਠ ਇੰਚ ਦੀਆਂ ਜੀ। ਇਹ ਤਿੰਨ ਕੁ ਮਹੀਨਿਆਂ ਤੋਂ ਉੱਤੇ ਹੋਈ, ਚਾਰਾਂ ਦੇ ਨੇੜੇ ਤੇੜੇ ਚਲੀ ਗਈ। ਇਹ ਨੁਕਰੇ ਘੋੜੇ ਤੋਂ ਇਹ ਆ। ਇਹ ਰੂਪ ਕਾਂਟੇ ਤੋਂ ਗੱਭਣ, ਇੱਕ ਪੈਰ ਚਿੱਟਾ, ਤੇ ਮੱਥੇ ਫੁੱਲ ਆ ਇਹਦੇ, ਕੰਨ ਕੁੰਨ ਬਹੁਤ ਜ਼ਿਆਦਾ ਕੁੰਡੀ ਵਾਲਾ। ਇਹ ਅੱਠ ਮਹੀਨਿਆਂ ਦੀ ਗੱਭਣ ਹੈ ਜੀ, ਤਿੰਨ ਪੈਰ ਚਿੱਟੇ, ਮੱਥੇ ਪਟਾ। ਇਹ ਦੋ ਮਹੀਨਿਆਂ ਤੋਂ ਉੱਤੇ ਹੋ ਗਈ ਗੱਭਣ ਜੀ। ਚੰਬੀ ਇਹ ਵੀ ਆਪਣੇ ਵਾਲੇ ਬਾਜ ਤੋਂ ਆ। ਇਹ ਮੀਟ ਹੋਈ ਹੋਈ ਗੁਰਦਿੱਤ ਤੋਂ, ਦੋ ਪੈਰ ਚਿੱਟੇ, ਮੱਥੇ ਫੁੱਲ ਇਹਦੇ। ਤੇ ਆਹ ਆਪਣੇ ਵਾਲਾ ਨੁਕਰਾ ਬਸ਼ੀਰਾ ਡਾਇਮੰਡ ਦਾ ਬੱਚਾ ਜੀ। ਤੇ ਮਿੱਤਰੋ, ਨੰਬਰ ਕਰ ਲਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ। ਤੇ ਉਹ ਨੁਕਰੀ ਘੋੜੀ ਮੀਟਿੰਗ ਵਾਸਤੇ ਆਈ ਹੈ ਬਾਜ ਤੋਂ ਜੀ। ਤੇ ਆਹ ਇੱਕ ਘੋੜੀ ਖੜੀ ਆ ਜੈਰਾਜ ਤੋਂ ਮੀਟ ਹੋਈ, ਮੱਥੇ ਪਟਾ, ਦੋ ਪੈਰ ਚਿੱਟੇ। ਇਹਨੂੰ ਵੀ ਕਰਦੇ ਆ ਅੰਦਰ ਹੁਣ। ਤੇ ਨੰਬਰ ਕਰ ਲਿਓ ਨੋਟ।